Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਸ ਜੋ ਕਿ ਤੁਹਾਡੇ ਸਕੂਲ ਦੇ ਓਪਨ ਹੋਣ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, 21 ਮਈ ਤੋਂ ਲੈ ਕੇ 30 ਜੂਨ ਤੱਕ ਜੋ ਕਿ ਛੁੱਟੀਆਂ ਸੀਗੀਆਂ ਬੱਚਿਆਂ ਨੂੰ ਸਾਰੇ ਸਕੂਲਾਂ ਦੇ ਵਿੱਚ, ਤੇ ਜੋ ਕਿ 1 ਜੁਲਾਈ 2024 ਦਿਨ ਸੋਮਵਾਰ ਤੋਂ ਜੋ ਕਿ ਤੁਹਾਡੇ ਸਕੂਲ ਓਪਨ ਹੋਣ ਜਾ ਰਹੇ ਹੈਗੇ। ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਆਪਾਂ ਜੋ ਕਿ ਡਿਸਕਸ਼ਨ ਕੀਤੀ ਸੀਗੀ ਵੀ ਜੋ ਕਿ 1 ਜੁਲਾਈ 2024 ਤੋਂ ਤੁਹਾਡੇ ਜੋ ਕਿ ਪੰਜਾਬ ਦੇ ਸਾਰੇ ਸਕੂਲ ਓਪਨ ਹੋ ਰਹੇ ਹੈਗੇ। ਇਸ ਲਈ ਆਪਣਾ ਜੋ ਕਿ ਹੌਲੀਡੇ ਹੋਮਵਰਕ ਹੈ ਸਾਰੇ ਸਟੂਡੈਂਟਸ ਦਾ, ਉਸ ਨੂੰ ਕੰਪਲੀਟ ਕਰਕੇ ਰੱਖੋ, ਜੋ ਵੀ ਤੁਹਾਡੇ ਕੋਲ ਪੈਂਡਿੰਗ ਡੇ ਨੇ ਉਹਨਾਂ ਦੇ ਅੰਡਰ ਅੰਡਰ। ਤਾਂ ਇਹ ਜੋ ਥੰਬਨੇਲ ਹੈ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਯਾਨੀ ਕਿ ਈ ਪੰਜਾਬ ਵੱਲੋਂ ਜਾਰੀ ਹੋਇਆਗਾ। ਤਾਂ ਇਸ ਲਈ ਆਪਾਂ ਨੂੰ ਕਨਫਰਮ ਹੋ ਚੁੱਕਿਆ ਕਿ 1 ਜੁਲਾਈ ਤੋਂ ਜੋ ਕਿ ਸਾਰੇ ਪੰਜਾਬ ਦੇ ਸਕੂਲ ਓਪਨ ਹੋਣ ਜਾ ਰਹੇ ਹੈਗੇ। ਤਾਂ ਇਸ ਲਈ ਆਪਣੀ ਤਿਆਰੀ ਕਰਕੇ ਰੱਖੋ ਚੰਗੀ ਤਰ੍ਹਾਂ, ਜੋ ਵੀ ਤੁਹਾਡਾ ਪੈਂਡਿੰਗ ਹੌਲੀਡੇ ਹੋਮਵਰਕ ਆ ਉਸ ਨੂੰ ਕੰਪਲੀਟ ਕਰੋ ਤੇ ਆਪਣਾ ਸਕੂਲ ਜਾਣ ਲਈ ਤਿਆਰ ਰਹੋ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸ ਦੇ ਨਾਲ ਹੀ stay blessed, keep smiling and keep growing. Thank you.